ਚਲੋ ਕੋਈ ਨਹੀਂ, ਕੱਲ੍ਹ ਇੱਥੇ ਘੁੰਮਦੇ ਆਪਾਂ ਫਿਰ ਮੈਂ ਤੁਹਾਨੂੰ।
ਫਤਿਹ।
ਤੁਹਾਨੂੰ ਸਾਰੀ ਨਾਲ ਚੱਕੀ ਨਹੀਂ ਹੁੰਦੀ ਬਾਬੇ ਨਾਨਕ,
ਬਾਬੇ ਨਾਨਕ ਦੀ ਚੱਕੀ।
ਬਸ ਉਹ ਆਪਣਾ ਨਿਸ਼ਾਨ ਮਿਲਿਆ ਵੱਧ ਚੜ ਕੇ। ਤੁਹਾਨੂੰ ਪਤਾ ਹੀ ਪਿੰਡ 'ਚ ਕਿੰਨਾ ਗੰਦ ਪਿਆ। ਕੀ ਖਿਆਲ ਤੁਹਾਡੇ?
ਆਹ ਕੋਲੋਂ ਇਹ ਗੰਦ ਖਤਮ ਹੋ ਜਾਏਗਾ।
ਆਹ ਗੰਦ ਖਤਮ ਹੋ ਜਾਏਗਾ।
ਬਸ ਜੀ, ਇਹ ਆਪਣਾ ਸਾਰਾ।
ਹਾਂ, ਬਸ ਬਸ।
ਸਾਰਾ ਪਿੰਡ ਸਹਿਯੋਗ ਦੇਵੇਗਾ ਤੇ
ਬਾਕੀ ਸਭ ਕੁਝ ਸਹੀ ਹੈ, ਬਸ ਆਹ ਹੀ
ਸਹੀ ਹੈ, ਸਹੀ ਹੈ।
ਜਿਹੜੇ ਮਕਸਦ ਦੇ ਨਾਲ ਪਿੰਡ ਦੇ ਵਿੱਚ ਇਹ ਖੜੇ ਹੋਏ ਨੇ, ਮੇਨ ਸਮੱਸਿਆ ਕੀ ਹੈ ਪਿੰਡ ਦੀ?
ਹਾਂਜੀ, ਪਿੰਡ ਦੀ ਸਮੱਸਿਆ ਇਹ ਜੀ, ਪਾਣੀ ਕਿਸੇ ਪਾਸੇ ਨਿਕਲ ਨਹੀਂ ਰਿਹਾ, ਛੱਪੜ ਭਰੇ ਪਏ। ਦੇਖੋ, ਆ ਵੀ ਗਰੀਬ ਡੁੱਬੇ, ਉਹ ਪਰੇ ਵੀ ਗਰੀਬ ਡੁੱਬੇ ਆ।
ਨਲਕਿਆਂ ਦੇ ਪਾਣੀ
ਨਲਕਿਆਂ 'ਚੋਂ ਪਾਣੀ ਮੈਂ ਕਿਹਾ ਝੱਗ ਮਾਰਨ ਦੇ ਆ।
ਇੰਨੇ ਚਿਰਾਂ ਤੋਂ ਪੰਚਾਇਤ ਚੱਲਦੀ ਆ ਰਹੀ ਹੈ, ਕਿਸੇ ਨੇ ਅਜੇ ਤੱਕ ਇਹ ਪਿੰਡ ਦੀ ਨਿਕਾਸ ਨੂੰ ਲੈ ਕੇ ਕੋਈ ਕੰਮ ਕੀਤਾ?
ਕੋਈ ਗੱਲ ਹੀ ਨਹੀਂ ਹੋਈ, ਕੁਛ ਨਹੀਂ ਹੋਇਆ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਜੀ ਸਾਡਾ ਹੱਲ ਹੋਣਾ ਚਾਹੀਦਾ, ਅਸੀਂ ਹੋਰ ਕੁਛ ਨਹੀਂ ਚਾਹੁੰਦੇ ਬਸ।
ਠੀਕ।
ਹਾਂਜੀ।
ਧਿਆਨ ਰੱਖਣਾ ਆਈ, ਸਫਾਈ ਹੋਣੀ ਹੈ ਪਿੰਡ ਦੀ।
ਚੱਕੀ ਹੈ ਬਾਬੇ ਨਾਨਕ ਵਾਲੀ, ਉਹਦੇ ਉੱਤੇ ਮੋਹਰ ਲਾ ਕੇ ਬਾਬੇ ਨਾਨਕ
ਹਾਂਜੀ। ਆਹੋ ਆਹੋ, ਨਹੀਂ ਕਰਨਾ ਸਾਡੇ ਨੂੰ ਇਹ ਨਾ ਤੁਹਾਡਾ ਪਾਣੀ
ਬਾਬੇ ਨਾਨਕ ਕਾਮਯਾਬ ਕਰਨੀ।
ਨਹੀਂ, ਚੰਗੀ ਤਰ੍ਹਾਂ ਬਸ। ਆਇਓ, ਚਲੋ ਇਹ ਪਿੰਡ ਦਾ ਅੜਿਆ ਕੰਮ ਹੋ ਜਾਏ।
ਆਓ ਜੀ
ਬਸ ਕੋਈ ਨਹੀਂ, ਆਇਓ। ਚੱਲ ਉਸ ਕੱਲ ਨੂੰ ਛੱਪ ਜਾਣੇ ਜਾਂ ਤੁਹਾਨੂੰ ਲਾ ਦੇਣੇ ਇੱਕ ਤੱਕ।
ਵਧੀਆ ਵਧੀਆ। ਆਪਾਂ ਇਹ ਕਹਿੰਦੇ ਹਾਂ।
ਅੱਛਾ ਜੀ, ਹੋਰ ਭਾਜੀ ਕੀ ਨਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਵੀ ਪਿੰਡ 'ਚ ਪਾਣੀ ਦਾ ਨਿਕਾਸ ਏ, ਉਹ ਆਪਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਮਯਾਬ ਕਰੋ। ਨਿਕਾਸ ਦਾ ਕੰਮ ਆਪਾਂ ਕਰਾਂਗੇ, ਇਹਨੂੰ ਨੇਤਰੇ ਚੜਾਵਾਂਗੇ।
ਭਾਵੇਂ ਕੀ ਨਾਂ ਤੁਹਾਡਾ?
ਚਰਨ ਸਿੰਘ ਜੀ।
ਤੁਹਾਨੂੰ ਜੋ ਨਿਸ਼ਾਨ ਮਿਲਿਆ ਵਾ, ਕੀ ਨਿਸ਼ਾਨ ਮਿਲਿਆ?
ਸਾਨੂੰ ਨਿਸ਼ਾਨ ਮਿਲਿਆ ਬਾਬੇ ਨਾਨਕ ਦਾ ਚੱਕੀ ਜੀ, ਆਟਾ ਪੀਹਣ ਵਾਲੀ।
ਇੰਨਾ ਟਾਈਮ ਹੋ ਗਿਆ, ਤੁਸੀਂ ਸਾਰੀ ਉਮਰ ਪੰਚਾਇਤੀ ਦੇ ਵਿੱਚ ਖੜੇ ਨਹੀਂ ਹੋਏ, ਆਖਰ ਉਹ ਇਹ ਕਿਹੜੀ ਗੱਲਬਾਤ ਹੋਈ ਤੁਹਾਨੂੰ ਹੁਣ ਖੜਨਾ
ਆਪਾਂ ਇਹ ਮੁੱਦੇ ਤੇ ਖੜੇ ਆ, ਗੁਰੂ ਘਰ ਦੇ ਲਾਗੇ ਗੋਡੇ ਗੋਡੇ ਪਾਣੀ ਖੜਾ ਹੁੰਦਾ ਨਾਲੇ 'ਚ, ਵੇਖ ਲਓ ਤੁਸੀਂ ਪਾਣੀ ਪਾਈ ਫੋਟੋ। ਉਹ ਤੋਂ ਆਪਾਂ ਦੁਖੀ ਹੋ ਕੇ ਆਪਾਂ ਕਿਹਾ ਵੀ ਆਪਾਂ ਮਹਾਰਾਜ ਨੂੰ ਪੈਲੀ ਦੇ ਦੇਣੀ ਹੈ ਪਿੰਡ ਵਾਲਿਆਂ ਨੂੰ, ਵੀ ਨਿਕਾਸ ਹੋ ਜੇ।
ਹੋਰ ਤੁਹਾਡੀ ਕੀ ਹੈਗੀ ਇਦਾਂ ਦੀ ਕਿ ਪਿੰਡ ਦੇ ਵਿੱਚ ਸੁਧਾਰ ਹੋ ਸਕੇ?
ਪਿੰਡ 'ਚ ਕੋਈ ਵੀ ਆਪਾਂ ਤੇ ਜਿਹੜੇ ਕੋਈ ਲੜਾਈ ਝਗੜਾ ਆਪਾਂ ਥਾਣੇ ਨਹੀਂ ਜਾਣ ਦਿਆਂਗੇ। ਪਿੰਡ ਦੇ ਆਲੇ ਦੁਆਲੇ ਲਾਈਟਾਂ ਲੂਟਾਂ ਦਾ ਕੰਮ ਸਾਰਾ ਗੌਰਮੈਂਟ ਕੋਲ ਕਰਾਵਾਂਗੇ।
ਤੁਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਹੋ, ਤੁਹਾਨੂੰ ਕੀ ਮਿਲਦਾ ਪਿਆ?
ਸਾਨੂੰ ਬੜਾ ਵਧੀਆ ਹੰਗਾਰਾ ਮਿਲ ਰਿਹਾ ਜੀ।
ਠੀਕ ਹੈ ਜੀ। ਇਹ ਭਾਜੀ, ਜੋ ਇਸ ਟਾਈਮ ਨੌਜਵਾਨ ਪੀੜ੍ਹੀ ਹੈਗੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੋਟਾਂ ਦੇ ਦੌਰਾਨ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਸ ਇਹੀ ਸੰਦੇਸ਼ ਕਿ ਰਲ ਮਿਲ ਕੇ ਸਾਥ ਦਿਓ ਤਾਂ ਕਿ ਪਿੰਡ ਦਾ ਨਿਕਾਸ ਹੈ ਜੋ ਸਾਰਿਆਂ ਨੂੰ ਪਿੰਡ ਵਾਸੀਆਂ ਨੂੰ ਪਤਾ ਹੀ ਹੈ ਕਿ ਨਿਕਾਸ ਨਿਕਲ ਜਾਵੇ। ਤੇ ਸਾਡੇ ਸਰਦਾਰ ਸਿੰਘ ਚੰਨਾ ਜਿਹੜੇ ਖੜੇ ਨੇ, ਚਰਨ ਸਿੰਘ ਜੀ ਚੰਨਾ ਮੇਰੇ ਤਾਇਆ ਜੀ ਨੇ, ਹੁਣ ਚੋਣ ਨਿਸ਼ਾਨ ਚੱਕੀ ਹੈ ਤੇ ਸਾਰੇ ਵੱਧ ਤੋਂ ਵੱਧ ਹੁੰਗਾਰਾ ਭਰੋ ਤਾਂ ਕਿ ਅਸੀਂ ਪਿੰਡ ਦਾ ਨਿਕਾਸ ਰਲ ਮਿਲ ਕੇ ਕਰ ਸਕੀਏ। ਤੇ ਨੌਜਵਾਨ ਪੀੜ੍ਹੀ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਹੱਥ ਜੋੜ ਕੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਥ ਦਿਓ, ਸੱਚਾਈ ਦਾ ਸਾਥ ਦਿਓ ਤਾਂ ਕਿ ਆਪਾਂ ਨੈਕਸਟ ਜਨਰੇਸ਼ਨ ਜਿਹੜਾ ਵਧੀਆ ਵਧੀਆ ਕੰਮ ਕਰ ਸਕੀਏ ਰਲ ਮਿਲ ਕੇ। ਤੇ ਬਸ ਮੇਰੀ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਚੜ੍ਹ ਕੇ 15 ਤਰੀਕ ਨੂੰ ਹੁੰਗਾਰਾ ਦਿਓ ਤੇ ਸਰਦਾਰ ਚਰਨ ਸਿੰਘ ਚੰਨਾ ਜੀ ਨੂੰ ਜਿਤਾਓ।
ਜੇ ਦੇਖਿਆ ਜਾਵੇ, ਤੁਹਾਡੇ ਵੱਲੋਂ ਜਿਹੜੀ NGO ਬਣਾਈ ਤੁਸੀਂ, ਕਾਫੀ ਤੁਸੀਂ ਗਰੀਬਾਂ ਦੇ ਤੌਰ ਤੇ ਹੈਲਪ ਕਰਦੇ ਹੋ।
ਜੀ।
ਕੀ ਤੁਹਾਡੇ ਤਾਇਆ ਜੀ ਸਰਪੰਚ ਬਣਦੇ ਆ, ਕੀ ਜਿਹੜਾ ਸਿਲਸਿਲਾ ਦਾ ਚੱਲਦਾ ਰਹੇਗਾ?
ਜੀ, ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਹਿਣਾ, ਜਿਹੜੀ ਮੇਰੀ NGO ਉਹਦਾ ਸਿਆਸਤ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ NGO ਚੱਲਦੀ ਸੀ, ਚੱਲਦੀ ਰਹਿਣੀ ਹੈ। ਲੋੜਵੰਦ ਪਰਿਵਾਰਾਂ ਲਈ ਹਮੇਸ਼ਾ ਤੋਂ ਖੜੀ ਹੈ ਤੇ ਖੜੀ ਰਹਿਣੀ ਹੈ।
ਠੀਕ।
ਠੀਕ ਆ।